ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਵੀ ਸਭ ਚੜ੍ਹਦੀ ਕਲਾ 'ਚ ਹਾਂ। ਸੋ ਜੀ ਆਪਾਂ ਇਸ਼ਨਾਨ ਪਾਣੀ ਕਰਕੇ ਤੇ ਨਿਤਨੇਮ ਕਰ ਲਿਆ ਤੇ ਜੀਵਨ ਵੀ ਨਿਤਨੇਮ ਕਰਕੇ ਇਹਨੇ ਮੇਰੇ ਨਾਲ ਕੀਤਾ ਹੈ ਨਾ। ਇੱਕ ਪੰਕਤੀ ਮੈਂ ਬੋਲੀ, ਇੱਕ ਜੀਵਨ ਨੇ ਬੋਲੀ। ਸੋ ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਵੀ ਕਰਨ ਦੀ ਜੀਵਨ ਨੇ ਵੇਟ ਨਹੀਂ ਕੀਤੀ, ਜੀਵਨ ਸੜਾਕਣ ਲੱਗ ਗਿਆ। ਆਹ ਦੇਖੋ ਕਿਵੇਂ ਸੁੱਤਾ ਪਿਆ। ਇਹ ਬਾਣੀ ਪੜ੍ਹਨ ਤੋਂ ਬਾਅਦ ਇਹਨੂੰ ਨਾ ਨੀਂਦ ਦੀ ਘੁੱਗੀ ਚੜ੍ਹ ਜਾਂਦੀ ਹੈ। ਵੈਸੇ ਬਾਣੀ ਪੜ੍ਹਨ ਤੋਂ ਬਾਅਦ ਨੀਂਦ ਮੇਰੇ ਨਾਲ ਤਾਂ ਸਭ ਨੂੰ ਹੀ ਆਉਂਦੀ ਹੈ, ਮੈਨੂੰ ਵੀ ਬਹੁਤ ਨੀਂਦ ਆਉਂਦੀ ਹੈ। ਦਿਲ ਕਰਦਾ ਹੁੰਦਾ ਕਿ ਸੌਂ ਜਾ। ਮੇਰਾ ਵੀ ਹੁਣ ਜੀ ਕਰਦਾ ਕਿ ਮੈਂ ਸੌਂ ਜਾਵਾਂ, ਪਰ ਮੈਂ ਹੁਣ ਚੱਲੀ ਹਾਂ ਆਟਾ ਗੁੰਨਣ। ਆਟਾ ਗੁੰਨ ਕੇ ਪ੍ਰਸ਼ਾਦਾ ਪਾਣੀ ਬਣਾਈਏ ਬੱਚਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hello guys.
ਆਹ ਦੇਖੋ ਜੀਵਨ ਵੱਲੋਂ ਇਧਰ ਨੂੰ ਕਰਕੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੀਵਨ ਨੇ ਫਤਿਹ ਬੁਲਾਤੀ ਤੁਹਾਨੂੰ। ਉੱਠ ਗਿਆ, ਪਤਾ ਮੰਮਾ ਨੇ ਬਲੌਗ ਸ਼ੁਰੂ ਕਰ ਲਿਆ। ਬੜੇ ਹੀ ਦਿਨਾਂ ਬਾਅਦ ਮੈਂ ਸਵੇਰੇ ਸਵੇਰੇ ਬਲੌਗ ਸ਼ੁਰੂ ਕਰਨ ਲੱਗੀ ਹਾਂ ਨਾ, ਤੇ ਬੜੀ ਰੂਟੀਨ ਜੀ ਖਰਾਬ ਹੋਈ ਪਈ ਸੀ ਹੈ ਨਾ, ਮਤਲਬ ਕਿ ਬਲੌਗ ਬਣਾਉਣ ਦਾ ਮਨ ਹੀ ਨਹੀਂ ਕਰਦਾ, ਪਤਾ ਨਹੀਂ ਕੀ ਚੱਕਰ ਹੈ ਨਾ। ਤੇ ਕੁਛ ਦਿਨ ਵੀ ਬੜੇ ਲੇਜ਼ੀ ਲੇਜ਼ੀ ਜਿਹੇ ਨੇ, ਸੁੱਤੇ ਉੱਠੋ ਤਾਂ ਇੱਦਾਂ ਜੀ ਕਰਦਾ ਕਿ ਦੁਬਾਰਾ ਫੇਰ ਸੌਂ ਜਾਈਏ, ਨੀਂਦ ਨੀਂਦ ਆਉਂਦੀ ਰਹਿੰਦੀ ਹੈ ਨਾ। ਤੇ ਬਸ ਹੁਣ ਏਂਜਲ ਨਹਾ ਰਹੀ ਹੈ, ਤੇ ਕਿਉਂਕਿ ਏਂਜਲ ਆਇਆ ਨਾ, ਏਂਜਲ ਸਵੇਰੇ 3 ਵਜੇ ਉੱਠ ਕੇ ਪੜ੍ਹ ਰਹੀ ਸੀ ਉਹ, ਤੇ ਫਿਰ 6:30 ਵਜੇ ਫਿਰ ਪੈ ਗਈ ਸੀ ਅੱਧਾ ਘੰਟਾ, ਤੇ ਹੁਣ 7 ਵੱਜ ਗਏ ਤੇ ਹੁਣ ਉਹ ਨਹਾਉਣ ਲੱਗੀ ਹੈ। ਤੇ ਕਿਉਂਕਿ ਐ ਰਾਤ ਵੀ ਲੇਟ ਨਾਈਟ ਤੱਕ ਪੜ੍ਹੀ, ਸਵੇਰੇ ਫਿਰ ਉੱਠ ਕੇ ਪੜ੍ਹਨ ਲੱਗ ਗਈ ਸੀ ਹੈ ਨਾ, ਕਿਉਂਕਿ ਹੁਣ ਐਗਜ਼ਾਮ ਸਿਰ 'ਤੇ ਨੇ ਹੈ ਨਾ, ਤੇ ਤਾਂ ਕਰਕੇ ਹੁਣ ਨਹਾ ਰਹੀ ਹੈ ਉਹ। ਸੋ ਚਲੋ ਮੈਂ ਗੁੰਨਦੀ ਆਟਾ, ਤੇ ਆਟਾ ਗੁੰਨਣ ਤੋਂ ਬਾਅਦ ਫਿਰ ਆਪਾਂ ਬਣਾਉਂਦੇ ਹਾਂ ਰੋਟੀ ਪਾਣੀ। ਤੇ ਅੱਜ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਵੀ ਜਲਦੀ ਹੋ ਜਾਣੀ ਹੈ। ਅੱਜ ਡੇਟ ਹੈਗੀ ਹੈ 27 ਤਰੀਕ ਹੈ ਨਾ, 27 ਤਰੀਕ ਹੈ ਨਾ ਜੀਵਨ? ਅੱਜ 27 ਹੈ ਤੇ ਅੱਜ ਇਹਨਾਂ ਦਾ ਸਕੂਲ 9 ਤੋਂ 12:30 ਆ। ਅੱਗੇ ਏਂਜਲ ਦਾ 9 ਤੋਂ 12:30 ਹੁੰਦਾ ਸੀ, ਬਟ ਅੱਜ ਜੀਵਨ ਨੂੰ ਇਹਦੇ ਨਾਲ ਹੀ ਛੁੱਟੀ ਹੋ ਜਾਣੀ ਹੈ। ਸੋ ਚਲੋ ਹੈ ਨਾ, ਤੇ ਬਸ ਬੱਚੇ ਦੇ ਐਗਜ਼ਾਮ ਵੀ ਸਟਾਰਟ ਨੇ ਹੁਣ ਤਕਰੀਬਨ ਫਸਟ ਤੋਂ ਬੱਚੇ ਐਗਜ਼ਾਮ ਸਟਾਰਟ ਨੇ। ਸੋ ਆਪਾਂ ਕਰਦੇ ਹੁਣ ਕਿਚਨ ਦੇ ਕੰਮ ਤੋਂ ਸ਼ੁਰੂਆਤ। ਜੀ ਚਲੋ ਦੁੱਧ ਤੇ ਬਣਾਉਂਦੇ ਹਾਂ ਚਾਹ। ਆਪਾਂ ਰੱਖ ਦਈਏ ਚਾਹ, ਗੈਸ ਆਪਾਂ ਕਰਤਾ ਔਨ, ਤੇ ਅਸੀਂ ਬਣਾਉਂਦੇ ਹਾਂ ਸ਼ੱਕਰ ਵਾਲੀ ਚਾਹ। ਚੀਨੀ ਸਾਨੂੰ ਪਸੰਦ ਨਹੀਂ, ਚੀਨੀ ਬੰਦ ਕਰੀ ਨੂੰ ਸਾਨੂੰ ਕਾਫੀ ਟਾਈਮ ਹੋ ਗਿਆ। ਚਲੋ ਜੀ, ਇੱਧਰ ਆਪਾਂ ਆਟਾ ਵੀ ਛਾਣ ਲਿਆ, ਇੱਧਰ ਲੈ ਲਿਆ ਆਪਾਂ ਪਾਣੀ। ਸੋ ਜੀ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਵੀ ਕਰਨਾ ਸੀਗਾ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸੌਰੀ, ਕੈਮਰਾ ਗਿਰ ਗਿਆ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਣਾ ਚੈਨਲ ਮੋਨੀਟਾਈਜ਼ ਹੋ ਚੁੱਕਿਆ ਆ। ਅਤੇ ਚੈਨਲ ਮੋਨੀਟਾਈਜ਼ ਹੋਇਆ ਸੀ ਮੇਰਾ ਮੈਨੂੰ ਲੱਗਦਾ ਸ਼ਾਇਦ 14 ਫਰਵਰੀ ਨੂੰ, ਹੈ ਨਾ। So thank you so much. ਇੱਦਾਂ ਹੀ ਪਿਆਰ ਦਿੰਦੇ ਰਹੋ, ਹੈ ਨਾ। ਅਤੇ video ਨੂੰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਐਡ ਦੇ ਨਾਲ ਵਾਚ ਕਰਿਆ ਕਰੋ ਪਲੀਜ਼। ਸੋ ਮੈਂ ਕਿਹਾ ਚਲੋ ਮੇਰੇ ਯਾਦ ਆਇਆ ਕਿ ਮੈਂ ਤੁਹਾਡੇ ਸਾਰਿਆਂ ਨੂੰ thanks ਤਾਂ ਕੀਤਾ ਹੀ ਨਹੀਂ, ਹੈ ਨਾ। ਕਿ ਚਲੋ ਹੈ ਨਾ, ਕਿਉਂਕਿ ਇਕੱਲਾ ਕਰਨ ਵਾਲਾ ਇਨਸਾਨ ਕੁਛ ਵੀ ਨਹੀਂ ਹੁੰਦਾ ਲਾਈਫ ਦੇ ਵਿੱਚ, ਹੈ ਨਾ। ਸੋ ਇੱਕ ਦੂਜੇ ਦੇ ਸਾਥ ਨਾਲ ਹੀ ਹੁੰਦਾ ਆ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਅਤੇ ਇੱਦਾਂ ਹੀ ਪਿਆਰ ਕਰਦੇ ਰਹੋ, ਹੈ ਨਾ। ਅਤੇ ਹਲੇ ਤਾਂ ਆਪਾਂ ਸਟੈਪ ਹੀ ਕੁਛ ਵੀ ਨਹੀਂ ਪਾਰ ਕੀਤਾ, ਹੈ ਨਾ। ਸੌਰੀ। ਅਤੇ ਸੋ ਅੱਜ ਆਪਣੇ 3K subscriber ਵੀ ਕੰਪਲੀਟ ਹੋ ਗਏ ਆ, ਅਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਤੁਹਾਡੇ ਕੋਲ ਟਾਈਮ ਹੁੰਦਾ ਤਾਂ ਪਲੀਜ਼ video ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ। ਅਤੇ ਬਾਕੀ ਚਲੋ, ਹੈ ਨਾ, ਬਸ ਆਟਾ ਗੁੰਨ੍ਹਦੀ, ਮੈਨੂੰ ਨਾ ਆਟਾ ਚੜ੍ਹ ਗਿਆ, ਮੈਨੂੰ ਐਲਰਜੀ ਹੈ ਥੋੜ੍ਹੀ ਜਿਹੀ ਨਾ, ਤਾਂ ਕਰਕੇ। ਤੁਸੀਂ ਵੀ ਛਕੋ ਪਰੌਂਠਾ, ਉੱਤੇ ਪਾ ਕੇ ਦੇਸੀ ਘਿਓ ਗਰਮ ਗਰਮ ਪਰੌਂਠੇ ਦੇ ਉੱਤੇ। ਏਂਜਲ ਖਾ ਵੀ ਚੁੱਕੀ। ਏਂਜਲ, ਹੋਰ ਪਾਵਾਂਗੇ? ਉਹ ਬਹੁਤ ਆ, ਬਹੁਤ ਆ।
ਬਹੁਤ।
ਸੋ ਇੱਧਰੋਂ ਏਂਜਲੂ ਖਾ ਰਿਹਾ ਆ। ਕਿਵੇਂ ਲੱਗਿਆ? ਕਲੋਜ਼ ਅਪ ਕਰਕੇ ਤੇਰਾ ਫੇਸ ਨਾ ਵੱਡਾ ਲੱਗਦਾ, ਤਾਂ ਹੀ ਕਈ ਕਈ ਜਣਿਆਂ ਨੂੰ ਲੱਗਦਾ ਵੀ ਏਂਜਲ ਸ਼ਾਇਦ ਵੱਡੀ ਹੈ। ਸੋ ਇੱਧਰ ਪਰਾਂਠਾ, ਉਹ ਮੇਰਾ ਪਰਾਂਠਾ ਸੜ ਗਿਆ, ਸੜ ਗਿਆ, ਸੜ ਗਿਆ, ਸੜ ਗਿਆ ਪਰਾਂਠਾ ਬਈ।
ਦੂਰੋਂ ਦੂਰੋਂ ਥੋੜਾ ਲੱਗਦਾ ਬੇਬੀ ਫੇਸ
ਬੱਚੇ ਜਾ ਰਹੇ ਸਕੂਲ, ਕਿੰਨੇ ਦਿਨਾਂ ਬਾਅਦ ਬੱਚੇ ਜਾਣ ਦੀ ਸਕੂਲ ਦੀ video ਬਣਾ ਰਹੀ ਹਾਂ। ਚਲੋ ਬਾਏ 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 ਬਾਏ।
ਬੋਲ ਦੋ ਨਾ ਜੋ ਬੋਲਣਾ।
ਚਲੋ ਜੀ, ਜੀਵਨ ਦਾ ਆਫੀਸ਼ੀਅਲੀ ਅੱਜ ਲਾਸਟ ਡੇ ਆ ਏਂਜਲ ਦਾ।
ਇਹ ਮੇਰਾ ਏਂਜਲ ਦਾ ਪਲੱਸ 1 ਦਾ
ਏਂਜਲ ਦਾ ਅੱਜ ਲਾਸਟ ਡੇ ਆ 11th ਵਿੱਚ, ਹਾਂ।
ਨਹੀਂ, ਮੇਰਾ ਗੱਲ ਕਰ।
ਤੇ ਫਸਟ ਡੇ ਆ ਨਾ, ਲਾਸਟ ਡੇ ਆ। ਸੋ ਉਸ ਤੋਂ ਬਾਅਦ ਬਸ ਬੱਚੇ ਦੇ ਐਗਜ਼ਾਮ ਨੇ ਕਲਾਸ ਦੇ ਵਿੱਚ, ਯਾਨੀ ਕਿ ਲਾਸਟ ਡੇ ਆ। ਤੇ ਚਲੋ ਬਾਏ, ਤੇ ਫਿਰ ਮਿਲਣਗੇ ਪਲੱਸ 2 ਦੇ ਵਿੱਚ ਇਹ। ਜੀ ਬੱਚਿਆਂ ਦੇ ਲੈ ਕੇ ਆਉਣ ਦਾ ਟਾਈਮ ਹੋ ਗਿਆ ਤੇ ਇਹ ਗਏ ਨੇ ਬੱਚਿਆਂ ਨੂੰ ਲੈਣ ਵਾਸਤੇ। ਜਦੋਂ ਬੱਚਿਆਂ ਨੂੰ ਲੈਣ ਵਾਸਤੇ ਨਿਕਲਣ ਲੱਗੇ ਤਾਂ ਬਾਹਰ ਬਾਰਿਸ਼, ਬਾਰਿਸ਼ ਦੇਖੋ, ਬਾਰਿਸ਼ ਪੈਣ ਲੱਗ ਗਈ। ਤੇ ਬਸ ਹੁਣ ਗੱਡੀ 'ਚ ਲੈਣ ਨਿਕਲੇ ਨੇ ਬੱਚਿਆਂ ਨੂੰ, ਹੈ ਨਾ। ਤੇ ਬਸ ਮੈਨੂੰ ਲੱਗਦਾ ਹੀ ਸੀਗਾ ਕਿ ਕਿਉਂਕਿ ਇੱਕਦਮ ਗਰਮੀ ਹੋ ਗਈ ਸੀ ਨਾ, ਤੇ ਸੋ ਥੋੜ੍ਹਾ ਜਿਹਾ ਹੋਰ ਮੌਸਮ ਠੰਡਾ ਹੋਣਾ ਜ਼ਰੂਰੀ ਸੀ, ਹੈ ਕਿ ਨਹੀਂ? ਤੇ ਅੱਜ ਮੈਂ ਕਿੰਨੇ ਦਿਨਾਂ ਬਾਅਦ ਗੋਲ ਦਮਾਲਾ ਸਜਾਇਆ। ਤੇ ਜਾਣੀ ਕਿ ਇਹ ਵੀ ਚਲੋ ਥੋੜ੍ਹੇ ਦਿਨ ਮੌਸਮ ਥੋੜ੍ਹਾ ਸਹੀ ਰਹੂਗਾ, ਹੈ ਨਾ। ਤੇ ਕਿਉਂਕਿ ਗਰਮੀ ਫਿਰ ਗਰਮੀ ਜ਼ਿਆਦਾ ਪੈਂਦੀ ਹੈ, ਠੰਡ ਘੱਟ ਪੈਂਦੀ ਹੈ। ਸੋ ਇਸ ਕਰਕੇ ਥੋੜ੍ਹਾ ਜਿਹਾ ਮੌਸਮ ਥੋੜ੍ਹੇ ਦਿਨ ਹੋਰ ਠੰਡਾ ਰਹੇ ਤਾਂ ਸਭ ਤੋਂ ਬੈਟਰ ਹੈ, ਹੈ ਨਾ। ਤੇ ਉਨੀ ਲੇਟ ਪੱਖੇ ਚੱਲਣਗੇ, ਕਿਉਂਕਿ ਕੱਲ੍ਹ ਗਰਮੀ, ਸ਼ਿਵਰਾਤਰੀ ਵਾਲੇ ਦਿਨ ਗਰਮੀ ਇੱਕਦਮ ਹੀ ਹੋ ਗਈ ਸੀ। ਪਰਸੋਂ ਫਿਰ ਵੀ ਮੌਸਮ ਠੀਕ ਸੀ, ਪਰ ਕੱਲ੍ਹ ਇੱਕਦਮ ਹੀ ਗਰਮੀ ਹੋ ਗਈ, ਹੈ ਨਾ। ਤੇ ਅੱਜ ਫੇਰ ਕੂਲ ਕੂਲ ਲੱਗਦਾ ਆ।
ਤੇ ਦੇਖੋ ਹੈ ਨਾ, ਅੱਜ ਵੀ ਬਾਰਿਸ਼ ਦੱਸੀ ਹੋਈ, ਵੈਸੇ ਤਾਂ ਕੱਲ੍ਹ ਦੀ ਵੀ ਦੱਸੀ ਹੋਈ ਹੈ। ਬਾਕੀ ਚਲੋ ਦੇਖੋ ਪੈਂਦੀ ਜਾਂ ਨਹੀਂ ਪੈਂਦੀ ਹੈ ਨਾ। ਤੇ ਹੋਰ ਬਸ ਹੈ ਨਾ, ਫਿਰ ਬਾਕੀ ਤੁਹਾਨੂੰ ਮਿਲਦੇ ਹਾਂ ਅਸੀਂ ਬੱਚੇ ਦੇ ਆਉਣ ਤੋਂ ਬਾਅਦ। ਮੈਂ ਕੰਮ ਕੁੰਮ ਆਪਣਾ ਸਾਰਾ ਕਰ ਲਿਆ ਸੀ ਤੇ ਬਸ ਮੈਂ ਥੋੜ੍ਹਾ ਜਿਹਾ ਉਧੇੜ ਬੁਣ ਕਰਨ ਲੱਗੀ ਹਾਂ ਤੇ ਕੰਮ ਕਰਨ ਲੱਗੀ ਹੈ ਨਾ ਬਾਣੇ ਦਾ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ ਤੇ ਪਲੀਜ਼ ਬਲੌਗ ਨੂੰ ਜ਼ਰੂਰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਲਾਈਕ ਘੱਟ ਘੱਟ ਕਰਦੇ ਨੇ ਤੇ ਵਿਊਜ਼ ਚਲੋ ਜਿਹੜੇ ਆਉਂਦੇ ਅੱਗੇ ਵੀ ਘੱਟ ਆਉਂਦੇ ਸੀ, ਹੁਣ ਵੀ ਘੱਟ ਹੀ ਆਉਂਦੇ ਨੇ, ਪਰ ਲੇਕਿਨ ਜਿੱਦਾਂ ਇਹ ਜਿੱਦਾਂ ਵਿਊ ਹੁੰਦੇ ਨੇ ਉਸ ਹਿਸਾਬ ਨਾਲ ਲਾਈਕ ਬਹੁਤ ਜ਼ਿਆਦਾ ਡਾਊਨ ਹੁੰਦੇ ਨੇ। ਸੋ ਪਲੀਜ਼ video ਨੂੰ ਲਾਈਕ ਜ਼ਰੂਰ ਕਰਿਆ ਕਰੋ। ਓਪਨ ਕਰਨ ਸਾਰ ਪਹਿਲਾਂ video ਨੂੰ ਲਾਈਕ ਜ਼ਰੂਰ ਕਰਿਆ ਕਰੋ ਪਲੀਜ਼। ਚਲੋ ਠੀਕ ਹੈ ਜੀ, ਓਕੇ। ਚਲੋ ਜੀ, ਇੱਥੇ ਰਈਸਾ ਔਰ ਸੁਹਾਨ ਜੀਵਨ ਦੇ ਲਈ ਲੈ ਕੇ ਆਏ ਸੀ ਗਿਫਟ, ਤੇ ਮੈਂ ਤਾਂ ਕਿਹਾ ਸੀ ਵੀ ਗਿਫਟ ਨਾ ਤੁਸੀਂ ਦਿਆ ਕਰੋ ਹੈ ਨਾ। ਤੇ ਨਾ ਇਹਦੀ ਰਈਸਾ ਦੀ ਮੰਮਾ ਨੂੰ ਹੁੰਦਾ ਆ ਕਿ ਮੈਂ ਜੀਵਨ ਨੂੰ ਗਿਫਟ ਦੇਣਾ ਹੈ ਨਾ। ਕਿੰਨੇ ਦਿਨਾਂ ਤੋਂ ਕਹਿ ਰਹੇ ਸੀ ਕਿ ਤੇਰਾ ਬਰਥਡੇ ਗਿਫਟ ਨਾ ਪੈਂਡਿੰਗ ਹੈਗਾ ਆ। ਸੋ ਮੈਂ ਤਾਂ ਕਿਹਾ ਸੀ ਵੀ ਤੁਸੀਂ ਪਲੀਜ਼ ਗਿਫਟ ਵਗੈਰਾ ਨਾ ਦਿਆ ਕਰੋ ਹੈ ਨਾ, ਬਸ ਤੁਸੀਂ ਬੱਚਿਆਂ ਨੂੰ ਬਲੈਸਿੰਗਸ ਦਿਆ ਕਰੋ ਹੈ ਨਾ, ਤੇ ਆਸ਼ੀਰਵਾਦ ਦਿਆ ਕਰੋ ਕਿ ਬੱਚਾ ਨੇਕ ਇਨਸਾਨ ਬਣੇ ਹੈ ਨਾ, ਤੇ ਚੰਗਾ ਇਨਸਾਨ ਬਣੇ, ਮਾੜੀ ਸੰਗਤ ਤੋਂ ਬਚ ਕੇ ਰਹੇ ਹੈ ਨਾ, ਤੇ ਜਿੰਨੀ ਵੀ ਜ਼ਿੰਦਗੀ ਹੈਗੀ ਆ ਵਾਹਿਗੁਰੂ ਜੀ ਚੰਗੇ ਕੰਮਾਂ ਦੇ ਵਿੱਚ ਹੀ ਲਗਾਵੇ ਹੈ ਨਾ। ਤੇ ਮੇਰੀ ਤਾਂ ਇਹੀ ਕਾਮਨਾ ਹੁੰਦੀ ਕਿ ਵਾਹਿਗੁਰੂ ਜੀ ਆਖਰੀ ਸਵਾਸਾਂ ਤੱਕ ਨਾਮ ਬਾਣੀ ਨਾਲ ਜੋੜੀ ਰੱਖਣ ਤੇ ਕਦੇ ਵੀ ਕੋਈ ਗਲਤ ਕੰਮ ਨਾ ਕਰਵਾਉਣ ਤੇ ਸਿੱਧੇ ਰਸਤੇ ਹੀ ਜਾਣ ਬੱਚੇ ਸਭ ਦੇ ਹੀ ਹੈ ਨਾ। ਸੋ ਗਿਫਟ ਲੈਣਾ ਮੈਨੂੰ ਬਹੁਤ ਸੰਗ ਲੱਗਦੀ ਇਹਦੇ ਵਿੱਚ, ਮੈਨੂੰ ਵਧੀਆ ਨਹੀਂ ਲੱਗਦਾ ਗਿਫਟ ਲੈਣਾ ਨਾ। ਸੋ ਲੇਕਿਨ ਚਲੋ ਅਗਲੇ ਨੇ ਉਹਨਾਂ ਨੇ ਪਿਆਰ ਨਾਲ ਦਿੱਤਾ ਆ ਤਾਂ ਉਹਦੇ ਲਈ ਬਹੁਤ ਬਹੁਤ thank you. ਤੇ ਪਰ ਲੇਕਿਨ ਇਹਦੀ ਵੈਸੇ ਕੋਈ ਉਹ ਨਹੀਂ ਹੈਗੀ ਹੈ ਨਾ, ਤੇ ਕੀ ਕਹਿੰਦੇ ਆ, ਵੈਸੇ ਕੋਈ ਲੋੜ ਨਹੀਂ ਸੀਗੀ, ਪਰ ਲੇਕਿਨ ਚਲੋ ਦਿੱਤਾ ਤਾਂ thank you so ਮੱਚ। ਤੇ ਬਸ ਮੈਨੂੰ ਇਹ ਹੁੰਦਾ ਵੀ ਤੁਸੀਂ ਦੁਆ ਦਿਓ, ਬਲੈਸਿੰਗਸ ਦਿਓ ਬੱਚੇ ਨੂੰ, ਬਸ ਇਹੀ ਬਹੁਤ ਹੈ ਨਾ। ਇਹੀ ਸਭ ਤੋਂ ਵੱਡਾ ਗਿਫਟ ਹੈ, ਬੱਚੇ ਨੂੰ ਆਪਾਂ ਪਿਆਰ ਕਰਦੇ ਹਾਂ, ਬੱਚੇ ਨੂੰ ਆਸ਼ੀਰਵਾਦ ਦਿੰਦੇ ਹਾਂ ਹੈ ਨਾ, ਤੇ ਉਹੀ ਮੇਰੀ ਨਜ਼ਰ ਦੇ ਵਿੱਚ ਤਾਂ ਉਹੀ ਸਭ ਕੁਛ ਹੈ ਨਾ। ਸੋ ਬਾਕੀ ਚਲੋ ਗਿਫਟ ਇਹ ਹੁੰਦਾ ਬੱਚੇ ਜੀ ਗਿਫਟ ਦੇ ਨਾਲ ਚਲੋ ਬੱਚੇ ਖੁਸ਼ ਹੋ ਜਾਂਦੇ ਨੇ ਹੈ ਨਾ। ਸੋ ਇਹ ਰਈਸਾ ਸਮਝਾ ਰਹੀ ਸੀ ਨਾ ਕਿ ਜੀਵਨ ਇੱਦਾਂ ਦਾ ਹੋਣਾ, ਜੀਵਨ ਕਹਿੰਦਾ ਹਾਂ ਦੇਖੀ ਇਹਦੇ ਪਰ ਲਿਖਿਆ ਹੋਇਆ। ਸੋ ਬਹੁਤ ਕਿਊਟ ਨੇ ਬੱਚੇ, ਤੇ ਜੀਵਨ ਤੋਂ 1-1.5 ਕੁ ਸਾਲ ਮੈਨੂੰ ਲੱਗਦਾ ਸ਼ਾਇਦ ਛੋਟੇ ਆ ਰਈਸਾ ਹੈ ਨਾ। ਹਾਂ ਲਓ ਜੀ, ਅੱਗੇ ਤੁਹਾਡੇ ਨਾਲ ਮੈਂ ਜੀਵਨ ਦੀ video ਸ਼ੇਅਰ ਕਰੂੰਗੀ ਕਿ ਜੀਵਨ ਨੇ ਇਹਨੂੰ ਚਾਰਜ 'ਤੇ ਲਗਾ ਕੇ ਫਿਰ ਇੰਨਾ ਉਹਨੂੰ ਚਾਅ ਸੀ, ਫਿਰ ਇਹਨੇ ਨਾ ਪਾਠ ਕੀਤਾ ਹੈ ਨਾ ਮਾਈਕ ਦੇ ਵਿੱਚ ਨੂੰ, ਤੇ ਇੰਨਾ ਮਤਲਬ ਕਿ ਇਹਨੂੰ ਚਾਅ ਚੜ੍ਹਿਆ ਹੋਇਆ ਸੀਗਾ। ਤੇ ਕਾਫੀ ਅੱਛੀ ਆਵਾਜ਼ ਹੈ ਇਹਦੇ ਵਿੱਚ ਨਾ, ਉਹ ਵੀ ਪੈਨ ਡਰਾਈਵ ਵੀ ਲੱਗ ਜਾਂਦੀ ਹੈ ਤੇ ਐਜ਼ ਅ ਸਪੀਕਰ ਵੀ ਯੂਜ਼ ਹੋ ਸਕਦਾ ਆ। ਸੋ ਇਹ ਕਾਫੀ ਅੱਛੀ ਚੀਜ਼ ਹੈਗੀ ਹੈ ਨਾ। ਤੇ ਚਲੋ ਮੈਂ ਇਹ ਨਹੀਂ ਕਹਿੰਦੀ ਵੀ ਗਿਫਟ ਕਿਉਂ ਦਿੱਤਾ, ਹੈ ਨਾ। ਅਤੇ ਬਸ ਇਹ ਹੁੰਦਾ ਹੈ ਕਿ ਹੈ ਨਾ ਵੀ ਬਸ ਮੈਨੂੰ ਨਾ ਥੋੜ੍ਹਾ ਜਿਹਾ ਲੈਣ ਦੇਣ ਦੇ ਵਿੱਚ ਨਾ ਮੈਨੂੰ ਥੋੜ੍ਹਾ ਜਿਹਾ ਇਹ ਹੁੰਦਾ ਕਿ ਆਪਾਂ ਨੂੰ ਲੈਣ ਦੇਣ ਨਹੀਂ ਕਰਨਾ ਚਾਹੀਦਾ। ਬਾਕੀ ਚਲੋ ਹੈ ਨਾ, ਸਭ ਦੀ ਆਪਣੀ ਆਪਣੀ ਉਹ ਥਿੰਕਿੰਗ ਹੁੰਦੀ ਹੈ, ਹੈ ਨਾ। ਅਤੇ ਮੈਨੂੰ ਇੱਦਾਂ ਹੁੰਦਾ, ਮੈਨੂੰ ਦੇਣਾ ਚੰਗਾ ਲੱਗਦਾ, ਮੈਨੂੰ ਲੈਣਾ ਨਹੀਂ ਚੰਗਾ ਲੱਗਦਾ ਹੈਗਾ। <laughs> ਸੋ ਇਹ ਹੈ, ਇਹ ਚੀਜ਼ ਕਰਕੇ ਮੈਂ ਕਹਿ ਰਹੀ ਸੀ ਕਿ ਇਹ ਚੀਜ਼ ਦੀ ਲੋੜ ਨਹੀਂ ਸੀਗੀ, ਹੈ ਨਾ। So thank you so much. ਬਸ ਅਗਰ ਮੇਰੀ ਇਸ ਗੱਲ ਦੇ ਨਾਲ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਉਹਦੇ ਲਈ ਸੋਰੀ, ਹੈ ਨਾ। ਅਤੇ ਬਸ ਮੈਨੂੰ ਇਹ ਹੁੰਦਾ ਕਿ ਮੈਂ ਦੇਵਾਂ, ਹਰੇਕ ਦੀ ਹੈਲਪ ਕਰਾਂ, ਪਰ ਮੈਨੂੰ ਹੈਲਪ ਲੈਣੀ ਨਹੀਂ ਚੰਗੀ ਲੱਗਦੀ, ਨਾ ਮੈਨੂੰ ਕੋਈ ਚੀਜ਼ ਲੈਣੀ ਚੰਗੀ ਲੱਗਦੀ ਹੈ ਨਾ। ਅਤੇ ਬਸ ਇਹ ਹੁੰਦਾ ਕਿ ਵਾਹਿਗੁਰੂ ਜੀ ਨਾ ਬਸ ਸਭ ਦਾ ਭਲਾ ਕਰਾਉਣ, ਹੈ ਨਾ। ਅਤੇ ਚਲੋ ਬਾਕੀ ਹੈ ਨਾ ਆਪਣੀ ਆਪਣੀ ਸੋਚ ਹੁੰਦੀ ਸਭ ਦੀ। ਅਤੇ ਬਹੁਤ ਖੁਸ਼ ਹੋ ਕੇ ਦਿੱਤਾ ਉਹਨੇ, ਸੋ ਉਹਦੇ ਲਈ ਬਹੁਤ ਬਹੁਤ thank you so much. ਅਤੇ ਬੱਚੇ ਵੀ ਬਹੁਤ ਖੁਸ਼ ਸੀਗੇ। ਅਤੇ ਚਲੋ ਵਾਹਿਗੁਰੂ ਜੀ ਇੱਦਾਂ ਹੀ ਹੱਸਦੇ ਵੱਸਦੇ ਰੱਖੇ ਨਾ, ਲੰਬੀ ਉਮਰ ਬਖਸ਼ਣ।
ਮਰੀਐ ਦੇਗ ਤੇਗ ਜਗ ਮੈਂ ਦੂ ਚੱਲੈ, ਰਾਖ ਆਪ ਔਰ ਨ ਦਲੈ। ਤੁਮ ਮਮ ਕਰੋ ਸਦਾ ਪ੍ਰਤਿਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਾਰੇ ਸਭ ਕਾਜ। ਤੁਮਰੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ ਤੋਹੇ। ਆਪਣਾ ਜਾਨ ਕਰੋ ਰਖਵਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰ। ਉਬਾਰੋ ਹਮਰੇ ਸਭ ਬੈਰੀਅਨ ਪਤ ਕੋ ਧਿਆਨਾ, ਬਹੁਰ ਕਰੋ ਕਵਿਤਾ ਪਿਤ ਨਾਨਾ।